ਉਹ ਮੈਡਮ ਕਹਿੰਦੀ, Harsimrat ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਆ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਮਜੀਠੀਆ ਪੁੜੀ, ਮਜੀਠੀਆ ਟੀਕਾ, ਉਦੋਂ ਆਹ ਕਹਿੰਦੇ ਹੁੰਦੇ ਸੀ। ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ? ਸੋ ਵੀਰੋ, ਇਹ ਆਪਦੇ ਘਰ ਭਰਦੇ ਰਹੇ। ਇਹਨਾਂ ਦਾ ਇੱਕੋ ਹੀ ਏਜੰਡਾ ਸੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਲੋਕ ਜਾਣ ਢੱਠੇ ਖੂਹ 'ਚ, ਲੋਕ ਜਿੱਥੇ ਮਰਜ਼ੀ ਜਾਣ, ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ। ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ, ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ, ਬਸ ਇੱਥੇ ਹੀ ਛੱਡ। ਕਿਉਂ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀਆਂ। ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ।